ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਅਕਾਲ ਤਖਤ ਸਾਹਿਬ ਅੱਜ ਨਤਮਸਤਕ ਹੋਈ ਆ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਤੇ ਉਹਨਾਂ ਦੇ ਮੈਂਬਰ ਜਿਹੜੇ ਨੇ, ਜਿਹੜੇ ਨਤਮਸਤਕ ਹੋਏ ਨੇ, ਉਹਨਾਂ ਦੇ ਵਿੱਚ ਲੱਖਾ ਸਿਧਾਣਾ ਵੀ ਸੀ, ਜੋ ਹੁਣੀ ਪਾਰਟੀ ਜੁਆਇਨ ਕਰ ਰਹੇ ਨੇ, ਹੁਣੀ ਪਾਰਟੀ ਜਿਨ੍ਹਾਂ ਦੇ ਵੱਲੋਂ ਜੁਆਇਨ ਕੀਤੀ ਗਈ ਆ, ਜੋ ਮਾਘੀ ਮੇਲੇ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਪੱਲਾ ਫੜਿਆ ਲੱਖੇ ਸਿਧਾਣੇ ਨੇ। ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਬਾਹਰ ਨਹੀਂ ਕੱਢਿਆ ਜਾ ਰਿਹਾ, ਇਸ ਕਰਕੇ ਨਹੀਂ ਸੈਸ਼ਨ ਦੇ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾ ਰਹੀ ਕਿਉਂਕਿ ਸਰਕਾਰਾਂ ਡਰਦੀਆਂ ਨੇ, ਸਰਕਾਰਾਂ ਡਰਦੀਆਂ ਨੇ ਅੰਮ੍ਰਿਤਪਾਲ ਸਿੰਘ ਤੋਂ। ਤੇ ਨਾਲ ਹੀ ਕਿਹਾ ਜਾ ਰਿਹਾ ਕਿ ਬਾਰ-ਬਾਰ ਇਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਕੱਢਣ ਜਾਂ ਉਸ ਦੇ ਉੱਤੇ ਐਨਐਸਏ ਲਗਾਈ ਜਾ ਰਹੀ ਆ, ਤਾਂ ਇਹ ਇੱਕ ਅਦਾਲਤਾਂ ਦੀ ਵੀ ਤੋਹੀਨ ਕੀਤੀ ਜਾ ਰਹੀ ਆ। ਤਾਂ ਅੰਮ੍ਰਿਤਪਾਲ ਸਿੰਘ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾਉਂਦੇ ਆ। ਜਿਸ ਵੇਲੇ ਲੱਖਾ ਸਿਧਾਣਾ ਵੀ ਉੱਥੇ ਪਹੁੰਚਿਆ ਸੀ, ਲੱਖੇ ਸਿਧਾਣੇ ਨੇ ਕੀ ਕਿਹਾ ਉਹ ਵੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸਾਡੀ ਟੀਮ, ਸਾਡੇ ਸਾਥੀ, ਸਾਡੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਆ ਤੇ 25 ਫਰਵਰੀ ਨੂੰ ਜੋ ਖਾਲਸਾ ਬਹੀਰ ਅਕਾਲ ਤਖਤ ਸਾਹਿਬ ਤੋਂ ਲੈ ਕੇ ਤੇ ਦਮਦਮਾ ਸਾਹਿਬ ਤੱਕ 2 ਦਿਨ ਦੀ ਖਾਲਸਾ ਬਹੀਰ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਇਹਦੇ ਵਿੱਚ ਸਾਡਾ ਜਿਹੜਾ ਮੁੱਖ ਏਜੰਡਾ ਪਾਣੀਆਂ ਦੇ ਏਜੰਡੇ ਵੀ ਨੇ, ਪੰਥ ਬਚਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ, ਜਿਹੜਾ ਆਪਸੀ ਭਾਈਚਾਰਾ ਉਹ ਵੀ ਕਾਇਮ ਕਰੋ। ਜਿਸ ਤਰ੍ਹਾਂ ਦੀਆਂ ਸ਼ਰਾਰਤਾਂ ਹੋ ਰਹੀਆਂ ਨੇ, ਗੜਬੜਾਂ ਹੋ ਰਹੀਆਂ ਨੇ ਪੂਰੇ ਭਾਰਤ ਦੇ ਅੰਦਰ, ਹੁਣ UGC ਜਿਹੜਾ ਐਕਟ ਲਿਆਂਦਾ ਗਿਆ ਤੇ ਉਹਨੂੰ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ ਇੱਕ ਵਾਰੀ, ਪਰ ਉਹ ਵੀ ਲੋਕਾਂ ਦੇ ਵਿੱਚ ਕਿਸੇ ਪਾਸੇ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਤੇ ਫਿਰ ਉਦੋਂ ਗਾਹਾਂ ਅਗਲੇ ਪਾਸੇ ਹੁਣ ਜਿਹੜੇ ਹਾਲਾਤ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਗੱਲ ਹੋ ਰਹੀ ਹੈ, ਪੰਜਾਬ ਨੂੰ ਤੁਸੀਂ ਸਵਾਲ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਪਾਣੀਆਂ ਤੇ ਬਹੁਤਾ ਸਖਤ ਸਟੈਂਡ ਨਹੀਂ ਲਿਆ। ਇਹ ਤਾਂ ਪਹਿਲਾਂ ਵੀ ਨਹੀਂ ਲਿਆ। ਜਦੋਂ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਸੀ ਨਾ CISF ਵਾਲਾ, ਸੈਂਟਰ ਨੇ CISF ਲਾਈ ਹੈ ਜਿਹੜੀ BBMB ਦੇ ਉੱਤੇ, ਇਹਨਾਂ ਨੇ ਉਹਦੇ ਵਿੱਚ ਇੱਕ ਕਲੌਜ ਪਾਇਆ ਕਿ CISF ਦੇ ਜਿਹੜੇ ਉਹਨਾਂ ਦੀ ਜਿਹੜਾ ਤਨਖਾਹਾਂ ਵਗੈਰਾ ਦਾ ਖਰਚਾ, ਰਹਿਣ ਸਹਿਣ ਦਾ ਖਰਚਾ ਉਹ ਸੈਂਟਰ ਕਰੇ। ਤਾਂ BBMB ਨੇ ਆਪਣੇ ਕੋਲੋਂ ਕਰਤਾ, ਇੱਕ ਜਾਣੇ ਚੋਰ ਮੋਰੀ ਰੱਖਤੀ। ਅਸਲ ਇਹ ਸਾਰੇ ਰਲੇ ਮਿਲੇ ਨੇ, ਚਾਹੇ ਉਹ ਪਹਿਲੀਆਂ ਸਰਕਾਰਾਂ ਰਹੀਆਂ ਹੋਣ, ਕਾਂਗਰਸ ਰਹੀ ਹੋਵੇ, ਬਾਦਲ ਸਰਕਾਰ ਰਹੀ ਹੋਵੇ, ਬੀਜੇਪੀ ਭਾਈਵਾਲ ਸੀ ਦੇ ਨਾਲ, ਚਾਹੇ ਇਹ ਹੁਣ ਦੀ ਸਰਕਾਰ ਹੈ, ਉਹ ਲਗਾਤਾਰ ਪੰਜਾਬ ਨੂੰ ਲੁੱਟਿਆ ਕੁੱਟਿਆ, ਚਾਰ ਚੁਫੇਰੋਂ ਮਾਰਿਆ ਜਾ ਰਿਹਾ ਪੰਜਾਬ। ਅੱਜ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਸਾਰੀਆਂ ਸਿੱਖਾਂ ਦੇ ਧਰਮ ਦੇ ਦਖਲਅੰਦਾਜ਼ੀ ਦੀ ਜਿਹੜੀ ਆਪਾਂ ਗੱਲ ਕਰਦੇ ਆ, ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਅੱਜ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਦੇ ਜਿਹੜੇ ਦਿਹਾੜੇ ਨੇ ਉਹ ਮਨਾ ਰਹੇ ਹਾਂ, ਸ਼ਹੀਦੀ ਦਿਹਾੜੇ ਹੋਣ ਚਾਹੇ ਜਨਮ ਦਿਹਾੜੇ ਹੋਣ, ਤਾਂ ਉਹਦੇ ਵਿੱਚ ਇੱਕ ਪਾਸੇ ਉਹ ਸਿੱਖਾਂ ਨੂੰ ਸਿਮੂਲੇਟ ਵੀ ਕਰ ਰਹੇ ਆ, ਉਹ ਆਪਣੇ ਤਰੀਕੇ ਨਾਲ ਮਨਾਏ ਜਾ ਰਹੇ ਆ ਦਿਹਾੜੇ ਸਾਰੇ, ਚਾਹੇ ਉਹ ਸਾਹਿਬਜ਼ਾਦਿਆਂ ਦੇ ਦਿਹਾੜੇ ਹੋਣ ਜਿਹਨੂੰ ਵੀਰ ਬਾਲ ਦਿਵਸ ਦਾ ਨਾਮ ਦਿੱਤਾ ਜਾ ਰਿਹਾ, ਚਾਹੇ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਦਿਹਾੜਾ ਹੋਵੇ, ਉਹਨੂੰ ਬੰਦਾ ਬੈਰਾਗੀ ਦੇ ਨਾਂ ਦੇ ਉੱਤੇ। ਤੇ ਇਹ ਬਹੁਤ ਵੱਡੀਆਂ ਤੇ ਡੂੰਘੀਆਂ ਸਾਜ਼ਿਸ਼ਾਂ ਜਿਹੜੀਆਂ ਕੌਮ ਦੇ ਨਾਲ ਹੋ ਰਹੀਆਂ। ਸਾਡੀ ਕੌਮ ਇੱਕ ਵੱਖਰੀ ਕੌਮ ਆ, ਸਾਡੀ ਕੌਮ ਦੀ ਪਛਾਣ ਵੱਖਰੀ ਹੈ, ਸਾਡੀ ਬੋਲੀ ਆਪਣੀ ਹੈ, ਸਾਡਾ ਧਰਮ ਆਪਣਾ, ਸਾਡੇ ਸਿਧਾਂਤ ਆਪਣੇ ਨੇ। ਸੋ ਇਸ ਨੂੰ ਰਲਗੱਡ ਕਰਨ ਦੇ ਲਈ ਸਾਰੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਸੋ ਕੌਮ ਨੂੰ ਸੁਚੇਤ ਹੋਣ ਦੀ ਲੋੜ ਆ। ਅਸੀਂ ਇਹ ਵਹੀਰ ਜਿਹੜੀ ਲੈ ਕੇ ਚੱਲੇ ਆ, ਤੁਸੀਂ ਪਾਣੀਆਂ ਦੀ ਗੱਲ ਕੀਤੀ, ਉਹ ਪਾਣੀ ਇਕੱਲੇ ਲੁਕਾਏ ਨਹੀਂ ਗਏ। ਸਾਡੇ ਪਾਣੀਆਂ ਜ਼ਹਿਰਾਂ ਪਾ ਕੇ ਸਾਰਾ ਜਿਹੜਾ ਮਾਲਵਾ, ਉਹਦੀ ਸਾਰੀ ਮਾਲਵੇ ਦੀ ਧਰਤੀ ਦੇ ਹੇਠ ਯੂਰੇਨੀਅਮ ਆ ਚੁੱਕਿਆ। ਇੱਥੇ ਘਰ ਘਰ ਕੈਂਸਰ ਨਹੀਂ ਆਉਣਾ, ਇਕੱਲੇ ਇਕੱਲੇ ਬੰਦੇ ਨੂੰ ਕੈਂਸਰ ਹੋ ਜਾਣਾ। ਆਉਣ ਵਾਲੇ ਸਮੇਂ ਵਿੱਚ ਹਾਲਾਤ ਇਹੋ ਜਿਹੇ ਬਣ ਰਹੇ ਆ। ਹੁਣ ਵੀ ਆਪਾਂ ਦੇਖ ਰਹੇ ਹਾਂ ਵੀ ਜਵਾਕ ਸਾਡੇ ਕੈਂਸਰਾਂ ਨਾਲ ਮਰ ਰਹੇ ਆ, ਨੌਜਵਾਨ ਮਰ ਰਹੇ ਆ, ਬਜ਼ੁਰਗ ਮਰ ਰਹੇ ਆ, ਹਸਪਤਾਲ ਭਰੇ ਪਏ ਆ। ਇਹ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਆਉਣੀਆਂ ਨੇ। ਸੋ ਅੱਜ ਤੁਹਾਨੂੰ ਇੱਕ ਹੋਰ ਗੱਲ ਜਿਹੜੀ ਅਸੀਂ ਸਾਂਝੀ ਕਰਨ ਲੱਗੇ ਆ, ਜੋ ਲਗਾਤਾਰ ਧੱਕੇਸ਼ਾਹੀਆਂ, ਘਾਣ, ਨਸਲਕੁਸ਼ੀ, ਕਤਲੇਆਮ ਹੋ ਰਿਹਾ ਕੌਮ ਦਾ, ਉਹਦੇ ਵਿੱਚ ਅੱਜ ਇੱਕ ਕੱਲ੍ਹ ਦੀ ਤਾਜ਼ਾ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹ ਪੋਸਟਰ ਦਿਖਾਇਓ ਜੀ। ਥੋੜਾ ਪਿੱਛੇ ਨੂੰ ਕਰ ਲਓ। ਸੋ ਇਹ ਨੌਜਵਾਨ ਹੈ ਜਿਹਦੀਆਂ ਤਸਵੀਰਾਂ ਅਸੀਂ ਸਹੀ ਦਿਖਾ ਨਹੀਂ ਸਕਦੇ ਕਿਉਂਕਿ ਇਹ ਵੀ ਕਿਸੇ ਦੀ ਇੱਜ਼ਤ ਦਾ ਸਵਾਲ ਆ। ਇਹ ਲੁਧਿਆਣੇ ਦੇ ਵਿੱਚ ਰਣਜੋਤ ਸਿੰਘ ਦਾ ਨੌਜਵਾਨ ਹੈ ਜਿਹੜਾ ਰਾਤ ਨੂੰ ਚੌਂਕੀ 'ਚ ਲਿਜਾ ਕੇ ਅੰਨ੍ਹਾ ਤਸ਼ੱਦਦ ਢਾਇਆ ਗਿਆ ਉਸ ਨੌਜਵਾਨ ਦੇ ਉੱਤੇ। ਆ ਦਿਖਾ ਦਿਓ ਜੀ, ਇੱਧਰ ਫੜ ਲਓ ਜੀ, ਜੌਨ ਸਾਹਿਬ ਫੜੋ ਇਹਨੂੰ। ਅੰਨ੍ਹਾ ਤਸ਼ੱਦਦ ਢਾਇਆ ਗਿਆ, ਉਹਦੇ ਨਹੁੰ ਤੱਕ ਖਿੱਚ ਦਿੱਤੇ ਗਏ, ਸਾਰੀ ਰਾਤ ਪੁਲਿਸ ਨੇ ਕੁੱਟਿਆ। ਉਹੀ ਦੌਰ ਜਿਹੜਾ 80-90 ਦੇ ਵਿੱਚ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਘਰਾਂ ਤੋਂ ਚੱਕ ਕੇ ਨੌਜਵਾਨ ਮਾਰੇ ਜਾਂਦੇ ਸੀ, ਕੋਈ ਥਹੁ ਪਤਾ ਨਹੀਂ ਸੀ ਲੱਗਦਾ, ਚੱਕ ਕੇ ਮਾਰ ਕੇ ਕੋਈ ਨਹਿਰਾਂ 'ਚ ਰੋੜਤਾ, ਕੋਈ ਡਰੇਨ 'ਚ ਰੋੜਤਾ। ਉਹੀ ਹਾਲਾਤ ਫਿਰ ਕੀਤੇ ਜਾ ਰਹੇ ਆ ਦੁਬਾਰਾ ਫੇਰ। ਇਹ ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ ਕਿ ਸਿੱਖਾਂ ਦੇ ਵਿੱਚੋਂ 1 ਲੱਖ ਸਿੱਖ ਨੌਜਵਾਨ ਦਾ ਕਤਲ ਕੀਤਾ ਜਾਣਾ। ਕਿਸ ਤਰੀਕੇ ਨਾਲ ਕੀਤਾ ਜਾਣਾ, ਉਹ ਵੱਖਰੇ ਵੱਖਰੇ ਤਰੀਕੇ ਆ। ਨਸ਼ਿਆਂ ਨਾਲ ਸਾਡੀ ਨੌਜਵਾਨੀ ਮਰ ਰਹੀ ਆ, ਚਿੱਟੇ ਨਾਲ ਮਰ ਰਹੀ ਆ। ਅੱਜ ਇਹ ਝੂਠੇ ਮੁਕਾਬਲੇ ਬਣਾ ਕੇ ਮਾਰ ਰਹੇ ਆ ਗੈਂਗਸਟਰ ਕਹਿ ਕੇ, ਜਾਂ ਅੱਜ ਹਾਲਾਤ ਆਪਾਂ ਦੇਖਦੇ ਹਾਂ ਕਿਤੇ ਗੋਲੀ ਵੱਜ ਗਈ, ਕਿਤੇ ਕਿਤੇ ਗੋਲੀ ਵੱਜ ਗਈ। ਸੋ ਇਹ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ, ਇਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੂਰੇ ਪੰਥ ਨੂੰ, ਕੌਮ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਇਕੱਠੇ ਹੋਣ ਦੀ ਲੋੜ ਆ, ਆਪਦਾ ਭਾਈਚਾਰਾ ਕਾਇਮ ਕਰਨ ਦੀ ਲੋੜ ਆ। ਤੇ ਅਸੀਂ ਇਸ ਦੇ ਉੱਤੇ ਵੀ ਇੱਕ ਸਖਤ ਤਾੜਨਾ ਵੀ ਜਿਹੜੀ ਪੰਜਾਬ ਸਰਕਾਰ ਨੂੰ, ਡੀਜੀਪੀ ਪੰਜਾਬ ਨੂੰ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਲਈ ਵੀ ਸੰਘਰਸ਼ ਵਿੱਢ ਰਹੇ ਹਾਂ ਵੀ ਜਿਹੜਾ ਇਹ ਤਸ਼ੱਦਦ ਹੋਇਆ ਮੁੰਡੇ ਦੇ ਨਾਲ, ਇਸ ਨੌਜਵਾਨ ਦੇ ਨਾਲ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਕਹਿੰਦੇ ਕਿਸੇ ਨੂੰ ਵੀ ਪੁਲਿਸ ਚੱਕ ਕੇ ਲਿਜਾ ਕੇ ਜੋ ਮਰਜ਼ੀ ਕਰਕੇ ਕੁੱਟਮਾਰ ਕਰਦੇ, ਕੋਈ ਸੁਣਵਾਈ ਨਹੀਂ।
ਅੰਨ੍ਹਾ ਰਾਜ ਚੱਲ ਰਿਹਾ। ਤੇ ਹੈਰਾਨੀ ਦੀ ਗੱਲ ਆ ਵੀ ਇੱਥੇ ਸਾਡੀਆਂ ਜਿਹੜੀਆਂ ਹਿਊਮਨ ਰਾਈਟ ਨੇ, ਸਾਡੇ ਮਨੁੱਖੀ ਅਧਿਕਾਰ ਕਮਿਸ਼ਨ ਨੇ, ਸਾਡੀਆਂ ਹਾਈ ਕੋਰਟਾਂ ਨੇ, ਸੁਪਰੀਮ ਕੋਰਟਾਂ ਨੇ, ਉਹ ਵੀ ਉਹਤੇ ਚੁੱਪ ਨੇ। ਤੇ ਜਿਹੜੇ ਸਾਡੇ ਵਿਰੋਧੀ ਧਿਰਾਂ ਸਿਆਸੀ ਤੌਰ ਤੇ ਵਿਚਰ ਰਹੀਆਂ ਨੇ ਅੱਜ, ਚਾਹੇ ਉਹ ਬਾਦਲਾਂ ਦੀ ਗੱਲ ਕਰੀਏ ਜਾਂ ਕਾਂਗਰਸ ਦੀ ਗੱਲ ਕਰੀਏ, ਉਹ ਵੀ ਚੁੱਪ ਨੇ। ਕਿਉਂ ਚੁੱਪ ਨੇ? ਕਿਉਂਕਿ ਉਹਨਾਂ ਨੇ ਵੀ ਇਹੀ ਤਸ਼ੱਦਦ ਪੁਲਿਸ ਦੇ ਰਾਹੀਂ ਪੰਜਾਬ ਦੇ ਉੱਤੇ ਪਹਿਲਾਂ ਕੀਤਾ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਉਲੀਕਾਂਗੇ ਜੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਪੁਲਿਸ ਮੁਲਾਜ਼ਮ ਦੇ ਖਿਲਾਫ ਨਾ ਕੀਤੀ ਗਈ। ਅਗਲੀ ਗੱਲ ਅਸੀਂ ਕਰ ਰਹੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਣੀ ਗੱਲ ਆਈ ਹੈ, ਜੰਮੂ ਕਸ਼ਮੀਰ ਦੇ ਐਮਪੀ ਨੇ ਰਾਸ਼ਦ, ਚਾਰ ਵਾਰੀ ਪੈਰੋਲ ਮਿਲ ਜਾਂਦੀ ਹੈ ਲੋਕ ਸਭਾ ਦੇ ਵਿੱਚ ਬੋਲਣ ਦੇ ਲਈ, ਪਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਵਕੀਲ ਕਿੰਨੇ ਵਾਰੀ ਹਾਈ ਕੋਰਟ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਵੀ 2 ਲੱਖ ਦੇ ਮਾਰਜਨ ਤੇ ਜਿੱਤੇ ਹੋਏ ਐਮਪੀ, ਜਿਨ੍ਹਾਂ ਨੇ ਆਪਣੇ ਲੋਕਾਂ ਦੀ, ਆਪਣੇ ਹਲਕੇ ਦੀ, ਆਪਣੀ ਕੌਮ ਪੰਥ ਪੰਜਾਬ ਦੀ ਗੱਲ ਜਾ ਕੇ ਲੋਕ ਸਭਾ 'ਚ ਰੱਖਣੀ ਹੈ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਉਲਟਾ ਇੱਥੋਂ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਲਗਾਤਾਰ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੀਆਂ ਏਜੰਸੀਆਂ ਪ੍ਰਾਪੇਗੰਡਾ ਚਲਾ ਰਹੀਆਂ ਨੇ। ਕਦੇ ਕਿਸੇ ਕੇਸ ਨਾਲ ਜੋੜ ਦਿੱਤਾ ਜਾਂਦਾ, ਕਦੇ ਕਿਸੇ ਕੇਸ ਨਾਲ ਜੋੜ ਦਿੱਤਾ ਜਾਂਦਾ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਨਾ ਆਉਣ ਦਿੱਤਾ ਜਾਵੇ। ਸੋ ਇਸ ਲਈ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਪੰਥ ਕੌਮ ਪੰਜਾਬ ਨੂੰ ਵੀ ਆਓ ਯਾਰ, ਇਕੱਠੇ ਹੋ ਕੇ ਆਪਾਂ ਸਾਥ ਦੇਈਏ ਇੱਕ ਦੂਜੇ ਦਾ, ਆਪਾਂ ਲੱਤਾਂ ਨਾ ਖਿੱਚੀਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦੇ ਉੱਤੇ, ਪੰਥ ਦੇ ਉੱਤੇ, ਕੌਮ ਦੇ ਉੱਤੇ ਬਹੁਤ ਖਤਰਨਾਕ ਸਮਾਂ ਆਉਣਾ, ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ। ਠੀਕ ਹੈ,
ਤਾਂ ਵਾਕਈ ਹੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਤੇ ਐਮਪੀ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਹਾਲੇ ਤੱਕ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਮਿਲੀ। ਹਾਲਾਂਕਿ ਐਨਐਸਏ ਖਤਮ ਕਰਨ ਨੂੰ ਲੈ ਕੇ ਕਈ ਵਾਰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਚੁੱਕੇ ਨੇ, ਪਰ ਹਾਈ ਕੋਰਟ ਦੇ ਵੱਲੋਂ ਪਟੀਸ਼ਨਾਂ ਦਾ ਨਿਪਟਾਰਾ ਕਰ ਦਿੱਤਾ ਜਾਂਦਾ, ਪਰ ਹਾਲੇ ਤੱਕ ਵੀ ਕੋਈ ਰਾਹਤ ਦੀ ਖਬਰ ਨਹੀਂ ਆਈ। ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਜੋ ਜਥੇਬੰਦੀ ਆ ਅਕਾਲੀ ਦਲ ਵਾਰਸ ਪੰਜਾਬ ਦੀ, ਉਹ ਲਗਾਤਾਰ ਸਟਰੋਂਗ ਹੁੰਦੀ ਜਾ ਰਹੀ ਆ, ਮਜ਼ਬੂਤ ਹੁੰਦੀ ਜਾ ਰਹੀ ਆ, ਕਿਉਂਕਿ ਹੁਣ ਲੱਖਾ ਸਿਧਾਣਾ ਪਾਰਟੀ ਦੇ ਨਾਲ ਜੁੜ ਗਿਆ। ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਹੋਰ ਜਿਹੜੇ ਨੇ ਕਈ ਆਪਣੇ ਆਪ ਦੂਜੀਆਂ ਪਾਰਟੀਆਂ ਛੱਡ ਛੱਡ ਕੇ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ, ਮਾਫ ਕਰਨਾ, ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ 2027 ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਤਿਆਰੀਆਂ ਨੇ, ਕਿਉਂਕਿ 2027 ਦਾ ਮੁੱਖ ਮੰਤਰੀ ਦਾ ਚਿਹਰਾ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਪਹਿਲਾਂ ਹੀ ਐਲਾਨ ਦਿੱਤਾ ਗਿਆ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਲਗਾਤਾਰ ਫੇਰੀਆਂ ਕਰ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੇ ਵਿੱਚ ਜਾ ਕੇ ਵੋਟਾਂ ਵੀ ਮੰਗਣਗੇ ਤੇ ਫਿਲਹਾਲ ਲੋਕਾਂ ਦੇ ਵਿੱਚ ਜਾ ਕੇ ਸਹਿਯੋਗ ਮੰਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਸਹਿਯੋਗ ਮਿਲੇਗਾ, ਬਾਅਦ ਦੇ ਵਿੱਚ ਵੋਟਾਂ ਮਿਲਣਗੀਆਂ। ਵੋਟਾਂ ਮਿਲਣ ਤੋਂ ਬਾਅਦ ਸੱਤਾ ਦੀ ਕੁਰਸੀ ਕਿਸ ਦੇ ਕੋਲ ਆਉਂਦੀ ਹੈ 2027 ਦੀ, ਤਾਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਹੁਣ ਆਖਰੀ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਘਮਾਸਾਨ ਛਿੜ ਰਿਹਾ, ਕਿਉਂਕਿ ਇੱਕ ਪਾਸੇ ਤਾਂ ਰਾਜਾ ਵੜਿੰਗ ਦੇ ਵਿਗੜੇ ਬੋਲਾਂ ਨੇ ਸਾਰੇ ਪਾਸੇ ਟਰੋਲ ਕੀਤਾ ਹੋਇਆ, ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਦਿੱਤੇ ਗਏ ਇੱਕ ਬਿਆਨ ਨੇ ਸਿਆਸਤ ਦੇ ਵਿੱਚ ਪਾਰਾ ਕਾਫੀ ਸਿਖਰਾਂ ਦੇ ਉੱਤੇ ਪਹੁੰਚਾ ਦਿੱਤਾ। ਤਾਂ ਭੱਠਲ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਕਈ ਕਾਂਗਰਸੀ ਆਗੂਆਂ ਤੇ ਸਲਾਹਕਾਰਾਂ ਨੇ ਮੈਨੂੰ ਕਿਹਾ ਸੀ, ਜੇਕਰ ਸਾਡੀ ਸਰਕਾਰ ਰਿਪੀਟ ਲਿਆਉਣੀ ਆ ਤਾਂ ਕਈ ਜਗ੍ਹਾ ਦੇ ਉੱਤੇ ਬੰਬ ਧਮਾਕੇ ਕਰਵਾਉਣੇ ਪੈਣਗੇ। ਤਾਂ ਕਿ ਇਸ ਬਿਆਨ ਤੋਂ ਬਾਅਦ ਹੁਣ ਕਾਂਗਰਸ ਦਾ ਕੋਈ ਨੁਮਾਇੰਦਾ ਬੋਲੇਗਾ? ਕਾਂਗਰਸ ਚੁੱਪ ਕਿਉਂ ਆ? ਕਾਂਗਰਸ ਦੇ ਸੀਨੀਅਰ ਲੀਡਰ ਚੁੱਪ ਕਿਉਂ ਆ? ਹਾਈ ਕਮਾਂਡ ਚੁੱਪ ਕਿਉਂ ਆ? ਰਾਹੁਲ ਗਾਂਧੀ ਕਿਉਂ ਚੁੱਪ ਆ? ਰਾਜਾ ਵੜਿੰਗ ਕਿਉਂ ਚੁੱਪ ਆ? ਖੈਰ, ਚੁੱਪੀ ਦੇ ਪਿੱਛੇ ਅਸਲ ਕਾਰਨ ਤਾਂ ਉਹੀ ਜਾਣਦੇ ਨੇ, ਪਰ ਜਿਸ ਤਰੀਕੇ ਦੇ ਨਾਲ ਇਸ ਕਾਂਗਰਸ ਦੇ ਕਲੇਸ਼ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਮਿਲ ਰਿਹਾ, ਵਾਕਈ ਹੀ 2027 ਦੇ ਵਿੱਚ ਕਾਫੀ ਦਿਲਚਸਪੀ ਵਾਲਾ ਮੁਕਾਬਲਾ ਹੋ ਜਾਵੇਗਾ, ਕਿਉਂਕਿ ਹੁਣ ਇੱਕ ਹੋਰ ਪਾਰਟੀ ਜੋ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ, ਉਹ ਵੀ ਜੁੜ ਚੁੱਕੀ ਹੈ। ਇਸ ਵਾਰ ਕੀ ਮੁਕਾਬਲੇ ਦੇ ਵਿੱਚ ਸਿੱਟਾ ਨਿਕਲਦਾ, ਉਹ ਤਾਂ 27 ਦੀਆਂ ਇਲੈਕਸ਼ਨਾਂ ਦੇ ਨਤੀਜੇ ਤੈਅ ਕਰਨਗੇ।